ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਭਾਰਤ ਸਰਕਾਰ ਵੱਲੋਂ ਸਾਰੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਲਈ 6 ਮੈਡੀਕਲ ਕਾਲਜ ਮਨਜ਼ੂਰ ਕੀਤੇ ਸੀਗੇ ਘੱਟ ਗਿਣਤੀਆਂ ਲਈ। ਉਹਨਾਂ ਦੇ ਵਿੱਚੋਂ ਇੱਕ ਮੈਡੀਕਲ ਕਾਲਜ ਜਿਹੜਾ ਉਹ ਮਲੇਰਕੋਟਲਾ ਵਿਖੇ ਬਣਨਾ ਸੀ ਸਾਰੇ ਦੇਸ਼ ਦੇ ਵਿੱਚੋਂ। ਉਹਦੇ ਲਈ ਦੋਸਤੋ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲਾਸਟ ਸਮੇਂ ਦੇ ਵਿੱਚ ਸੀ, ਤਾਂ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੇ ਉੱਪਰ ਹਾਅ ਦਾ ਨਾਅਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਨ ਦੇ ਨਾਮ ਦੇ ਉੱਪਰ ਸ਼ੇਰ ਮੁਹੰਮਦ ਖਾਨ ਮੈਡੀਕਲ ਕਾਲਜ ਬਣਾਉਣ ਦਾ ਪ੍ਰਸਤਾਵ ਮਨਜ਼ੂਰ ਕਰ ਲਿਆ ਗਿਆ। ਤੇ ਦੋਸਤੋ, ਉਹਨਾਂ ਵੱਲੋਂ ਇਹ ਮਲੇਰਕੋਟਲੇ ਦੀ ਰਾਏਕੋਟ ਰੋਡ ਦੇ ਉੱਪਰ ਸਿਰਵਾਨੀ ਕੋਟ ਪਿੰਡ ਦੀ 100 ਵਿੱਘੇ ਜ਼ਮੀਨ ਇਸ ਕਾਲਜ ਲਈ ਅਲਾਟ ਕਰ ਦਿੱਤੀ ਗਈ। ਉਸ ਤੋਂ ਬਾਅਦ ਦੋਸਤੋ, ਸਰਕਾਰ ਜਿਹੜੀ ਬਦਲ ਜਾਂਦੀ ਆ ਔਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਆ ਜਾਂਦੀ ਹੈ। ਲੇਕਿਨ ਉਦੋਂ ਪਹਿਲਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਕੈਬਨਿਟ ਦੇ ਵਿੱਚ ਰਜ਼ੀਆ ਸੁਲਤਾਨਾ ਕੈਬਨਿਟ ਮੰਤਰੀ ਸੀ। ਉਹਨਾਂ ਵੱਲੋਂ ਸਪੈਸ਼ਲ ਨਿੱਜੀ ਦਖਲ ਦੇ ਕੇ ਜਾਂ ਨਿੱਜੀ ਕੰਮ ਸਮਝ ਕੇ ਉਹਨੇ ਇਸ ਪ੍ਰੋਜੈਕਟ ਨੂੰ ਚਾਲੂ ਕਰਨ ਦਾ ਇੱਕ ਤਰ੍ਹਾਂ ਜਿਹੜਾ ਸਾਰਾ ਕੁਝ ਮੁਕੰਮਲ ਕਰ ਲਿਆ ਗਿਆ। 100 ਵਿੱਘੇ ਜ਼ਮੀਨ ਵੀ ਦੇ ਦਿੱਤੀ ਗਈ। ਤੇ ਉਸ ਤੋਂ ਬਾਅਦ ਦੋਸਤੋ, ਜਦੋਂ ਸਰਕਾਰ ਚੇਂਜ ਹੋ ਜਾਂਦੀ ਹੈ ਤਾਂ 14 ਮਈ 2021 ਨੂੰ ਇਹ ਮਤਲਬ ਕੈਪਟਨ ਨੇ ਮਨਜ਼ੂਰ ਕੀਤਾ ਸੀਗਾ। ਤੇ ਉਦੋਂ ਬਾਅਦ ਦੋਸਤੋ, ਜਦੋਂ ਇਹ ਵਾਕਫ ਬੋਰਡ ਦੀ ਜਗ੍ਹਾ ਸੀਗੀ, ਜਿਹੜੀ ਇਹ 100 ਵਿੱਘੇ ਜ਼ਮੀਨ ਸੀ, ਇਹ ਵਾਕਫ ਬੋਰਡ ਦੀ ਜ਼ਮੀਨ ਸੀਗੀ। ਤੇ ਉਹਨਾਂ ਵੱਲੋਂ, ਵਾਕਫ ਬੋਰਡ ਵੱਲੋਂ ਇਹ ਸਾਰਾ ਕੁਝ ਉਹਨਾਂ ਨੇ ਆਪਣੇ ਵੱਲੋਂ ਜੋ ਕਰਨਾ ਸੀਗਾ ਉਹ ਕਰ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਦੋਸਤੋ, 7 ਜੂਨ 2021 ਨੂੰ ਕੈਪਟਨ ਅਮਰਿੰਦਰ ਸਿੰਘ ਵੱਲੋਂ ਇੱਥੇ ਨੀਂਹ ਪੱਥਰ ਵੀ ਰੱਖ ਦਿੱਤਾ ਗਿਆ। ਹੁਣ ਉਦੋਂ ਬਾਅਦ ਦੋਸਤੋ, ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਆ ਜਾਂਦੀ ਹੈ ਤੇ ਉਹ ਸਰਕਾਰ ਬੇਸ਼ੱਕ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਇਹ ਕਾਲਜ ਹੈ ਇਹਦੀ ਉਸਾਰੀ ਆਰੰਭ ਕਰ ਦੇਵਾਂਗੇ, ਪਰੰਤੂ ਦੋਸਤੋ, ਉਸਾਰੀ ਆਰੰਭ ਕਰਨੀ ਤਾਂ ਬਹੁਤ ਦੂਰ ਦੀ ਗੱਲ ਸੀਗੀ। ਇਸ ਸਰਕਾਰ ਵੱਲੋਂ ਦੋਸਤੋ, ਜਿਹੜੀ ਇਹ ਵਾਕਫ ਬੋਰਡ ਵੱਲੋਂ ਜਿਹੜਾ ਇਹ ਬਣਾਉਣਾ ਸੀਗਾ ਕਾਲਜ, ਉਹਨੂੰ ਪ੍ਰਸਤਾਵ ਨੂੰ ਰੱਦ ਕਰ ਦਿੱਤਾ ਗਿਆ ਦੋਸਤੋ।
ਇਹਨੂੰ ਰੱਦ ਕਰਨ ਤੋਂ ਬਾਅਦ ਇਹਨਾਂ ਨੇ ਕੀ ਕੀਤਾ? ਇੱਕ ਸਥਾਨਕ ਅਦਾਲਤੀ ਕੰਪਲੈਕਸ ਦੇ ਨੇੜੇ 38.5 ਏਕੜ ਜ਼ਮੀਨ ਇੱਕ ਦੋਸਤੋ ਪਈ ਹੈਗੀ, ਜਿਹੜੀ ਮਿਲਟਰੀ ਛਾਉਣੀ ਵਾਲੀ ਜ਼ਮੀਨ ਹੈਗੀ। ਇਹਨਾਂ ਨੇ ਪ੍ਰਸਤਾਵ ਉੱਥੇ ਲੈ ਆਂਦਾ ਤੇ ਇਹਨਾਂ ਨੇ ਕਹਿਤਾ ਕਿ 40 ਕਰੋੜ ਰੁਪਏ ਇਹ ਜ਼ਮੀਨ ਨੂੰ ਖਰੀਦਣ ਦੇ ਲਈ ਕੇਂਦਰ ਨੂੰ ਪ੍ਰਵਾਨਗੀ ਲਈ ਪ੍ਰਸਤਾਵ ਭੇਜ ਦਿੱਤਾ। ਮੰਨ ਲਓ ਤੁਸੀਂ, ਇਹਨਾਂ ਨੇ ਨਵਾਂ ਹੀ ਦੋਸਤੋ ਇੱਕ ਤਰ੍ਹਾਂ ਦਾ ਫਾਨਾ ਠੋਕਤਾ ਕਿ 40 ਕਰੋੜ ਰੁਪਇਆ ਮਨਜ਼ੂਰ ਕਰਨ ਦੇ ਲਈ ਭੇਜਤਾ ਕਿ ਅਸੀਂ ਇਹ ਜ਼ਮੀਨ ਹੈ ਜਿਹੜੀ ਖਰੀਦਾਂਗੇ, ਜਦੋਂ ਕਿ ਇਹ ਜਿਹੜੀ ਸਰਕਾਰੀ ਛਾਉਣੀ ਵਾਲੀ ਜ਼ਮੀਨ ਹੈ, ਇਹਨੂੰ ਜਿਹੜੀ ਫੌਜ ਹੈ ਕਦੇ ਵੀ ਵੇਚਣ ਦੇ ਲਈ ਨਾ ਕਦੇ ਤਿਆਰ ਹੋਈ ਹੈ, ਨਾ ਕੋਈ ਤਿਆਰ ਹੋਣਾ ਤੇ ਨਾ ਪੈਸੇ ਮਨਜ਼ੂਰ ਹੋਣੇ ਨੇ। ਸੋ ਇਹਨਾਂ ਨੇ ਇਹ ਨਵੀਂ ਗੱਲ ਵਿੱਚ ਕੱਟੇ ਨਾਲ ਗੱਡੇ ਨਾਲ ਕੱਟਾ ਬੰਨ੍ਹ ਦਿੱਤਾ ਦੋਸਤੋ। ਸੋ ਉਸ ਤੋਂ ਬਾਅਦ ਦੋਸਤੋ ਫਿਰ ਕਈ ਮਹੀਨਿਆਂ ਬਾਅਦ ਜਦੋਂ ਟਾਈਮ ਲੰਘ ਗਿਆ ਤਾਂ ਇਹਨਾਂ ਨੇ ਫਿਰ ਇੱਕ ਫਾਈਲ ਹੋਰ ਭੇਜ ਦਿੱਤੀ, ਜਿਹਦੇ ਵਿੱਚ ADGP ਜਨਾਬ MF Farooqui ਨੇ ਦਾਅਵਾ ਕੀਤਾ ਸੀਗਾ ਕਿ ਇਹਦੇ ਲਈ ਇਹ ਬਹੁਤ ਜਲਦੀ ਜਿਹੜੀ ਕੇਂਦਰ ਤੋਂ ਪ੍ਰਵਾਨਗੀ ਲੈ ਆਵਾਂਗੇ, ਜਦੋਂ ਕਿ ਹੋਇਆ ਕੁਝ ਵੀ ਨਹੀਂ। ਉਸ ਤੋਂ ਬਾਅਦ 14 ਨਵੰਬਰ 2022 ਨੂੰ 325 ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕੀਤੀ ਗਈ ਸੀ ਅਤੇ ਪੰਜਾਬ ਸਰਕਾਰ ਵੱਲੋਂ ਆਪਣੇ ਹਿੱਸੇ ਦੀ ਗ੍ਰਾਂਟ 31 ਮਾਰਚ 2023 ਨੂੰ ਪ੍ਰਵਾਨ ਕਰਨ ਦਾ ਦਾਅਵਾ ਵੀ ਕੀਤਾ ਗਿਆ ਸੀ। ਪਿਛਲੀ ਸਰਕਾਰ 'ਚ ਬੀਬੀ ਰਜ਼ੀਆ ਸੁਲਤਾਨਾ ਵੱਲੋਂ ਨਿੱਜੀ ਦਿਲਚਸਪੀ ਲੈਂਦਿਆਂ ਜਿਹੜਾ ਸਿਰਵਾਣੀ ਕੋਟ ਵਿਖੇ ਉੱਥੇ ਪ੍ਰੋਜੈਕਟ ਮਨਜ਼ੂਰ ਕੀਤਾ ਸੀ ਜਾਂ ਜ਼ਮੀਨ ਦਿੱਤੀ ਸੀ, ਉਹ ਦੋਸਤੋ ਵਿੱਚ ਹੀ ਰਹਿ ਗਈ ਗੱਲ। ਉਸ ਤੋਂ ਬਾਅਦ 5 ਮਈ 2023 ਨੂੰ ਬਕਾਇਦਾ ਨਿਸ਼ਾਨਦੇਹੀ ਕਰਵਾ ਕੇ ਰਜ਼ੀਆ ਸੁਲਤਾਨਾ ਨੇ ਤਾਂ ਉੱਥੇ ਠੱਡੇ ਵੀ ਲਵਾਤੇ ਸੀ, ਪਰ ਉਹ ਵਿੱਚ ਹੀ ਰਹਿ ਗਏ। ਹੁਣ ਉਸ ਤੋਂ ਬਾਅਦ ਦੋਸਤੋ ਇਹਨਾਂ ਨੇ ਕੀ ਕੀਤਾ ਕਿ ਇੱਕ ਸਥਾਨਕ ਡੇਰਾ ਆਤਮਾ ਰਾਮ ਮਹੰਤ ਦੇ ਨਾਮ ਦੀ ਜਗ੍ਹਾ ਤੀ, ਜਿੱਥੇ ਦੁਸਹਿਰਾ ਲੱਗਦਾ ਹੁੰਦਾ, 100 ਵਿੱਘੇ ਜ਼ਮੀਨ ਮਾਮੂਲੀ ਜਿਹੀ ਕੀਮਤ ਪਾ ਕੇ ਉਹ ਮਤਲਬ ਦਿੱਤੀ ਗਈ। ਉੱਥੇ ਫਿਰ ਹਿੰਦੂ ਜਥੇਬੰਦੀਆਂ ਨੇ ਰੌਲਾ ਪਾ ਲਿਆ, ਉਹ ਵੀ ਵਿੱਚ ਹੀ ਰਹਿ ਗਈ। ਉਸ ਤੋਂ ਬਾਅਦ ਦੋਸਤੋ ਇਹਨਾਂ ਨੇ ਇੱਕ 30-40 ਏਕੜ ਜ਼ਮੀਨ ਖੰਨਾ ਰੋਡ ਵੱਲ, ਜਿੱਥੇ ਕੂਕਿਆਂ ਵਾਲਾ ਕੱਲਰ ਹੈ ਤੇ ਜਿੱਥੋਂ ਦੀ ਹੁਣ ਉਹ ਦਿੱਲੀ ਕਟੜਾ ਰੋਡ ਲੰਘ ਰਹੀ ਆ, ਉੱਥੇ 30-40 ਏਕੜ ਜ਼ਮੀਨ ਲੱਭਣ ਦਾ ਇੱਕ ਇਹਨਾਂ ਨੇ ਨਵਾਂ ਹੀ ਉੱਥੇ ਭਾਲ ਸ਼ੁਰੂ ਕਰਨ ਦੇ ਚਰਚੇ ਚੱਲ ਪਏ ਕਿ ਉੱਥੇ ਅਸੀਂ ਇੱਕ ਉੱਥੇ ਵੀ ਕਿਉਂਕਿ ਦੋਸਤੋ ਕੁਝ ਜ਼ਮੀਨ ਪਈ ਆ, ਪਰ ਉਹ ਵੀ ਫੌਜ ਦੇ ਨਾਮ ਹੈ।
ਯਾਨੀ ਕਹਿਣ ਦਾ ਭਾਵ ਦੋਸਤੋ ਇਹ ਹੈ ਕਿ ਮੌਜੂਦਾ ਸਰਕਾਰ ਵੱਲੋਂ ਜਿਹੜਾ ਇਹ ਏਡਾ ਵੱਡਾ ਪ੍ਰੋਜੈਕਟ, ਜਿਹੜਾ ਕਿ ਸਾਰੇ ਦੇਸ਼ ਦੇ ਵਿੱਚੋਂ 6 ਕਾਲਜਾਂ ਚੋਂ ਇੱਕ ਕਾਲਜ ਸਾਨੂੰ ਮਿਲ ਗਿਆ ਸੀਗਾ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਹਦਾ ਨੀਂਹ ਪੱਥਰ ਸ਼ਿਰਵਾਨੀ ਕੋਟ ਵਿਖੇ ਰੱਖ ਦਿੱਤਾ ਸੀ, ਠੱਡੇ ਲਾ ਦਿੱਤੇ ਗਏ ਸੀ। ਪਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਜਾਂ ਕਹਿ ਲਓ ਭਗਵੰਤ ਮਾਨ ਨੇ ਇਸ ਪ੍ਰੋਜੈਕਟ ਨੂੰ ਬਿਲਕੁਲ ਹੀ ਖੂਹ ਖਾਤੇ ਪਾ ਦਿੱਤਾ ਗਿਆ, ਕਿਉਂਕਿ ਦੋਸਤੋ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਮਲੇਰਕੋਟਲੇ ਨੂੰ ਬਿਲਕੁਲ ਅੱਖੋਂ ਪਰੋਖੇ ਕੀਤਾ ਹੋਇਆ। ਨਾ ਇੱਥੋਂ ਦੇ ਐਮਐਲਏ ਨੂੰ ਮੰਤਰੀ ਬਣਾਇਆ, ਨਾ ਕੁਝ ਹੋਰ, ਨਾ ਉਹਨੂੰ ਚੇਅਰਮੈਨ। ਯਾਨੀ ਕਿ ਪਹਿਲਾਂ ਕੋਈ ਵੀ ਸਰਕਾਰ ਜਿਹੜੀ ਬਣਦੀ ਹੁੰਦੀ, ਇੱਥੋਂ ਦੇ ਐਮਐਲਏ ਨੂੰ ਹਮੇਸ਼ਾ ਮੰਤਰੀ ਬਣਾਇਆ ਜਾਂਦਾ ਸੀ, ਪਰ ਹੁਣ ਵਾਲੇ ਐਮਐਲਏ ਨੂੰ ਇਹਨਾਂ ਨੇ ਮੰਤਰੀ ਤਾਂ ਕੀ ਬਣਾਉਣਾ ਸੀ, ਵਕਫ ਬੋਰਡ ਦਾ ਚੇਅਰਮੈਨ ਵੀ ਨਹੀਂ ਬਣਾਇਆ, ਜਦੋਂ ਕਿ ਚੇਅਰਮੈਨ ਵੀ ਇਸੇ ਐਮਐਲਏ ਨੂੰ, ਮਲੇਰਕੋਟਲੇ ਵਾਲੇ ਨੂੰ ਬਣਾਇਆ ਜਾਂਦਾ ਸੀ ਜਾਂ ਉਹਨਾਂ ਦੇ ਕਿਸੇ ਖਾਸ ਬੰਦੇ ਨੂੰ। ਸੋ ਕਹਿਣ ਤੋਂ ਭਾਵ ਭਗਵੰਤ ਮਾਨ ਵੱਲੋਂ ਪਤਾ ਨਹੀਂ ਕੀ ਮਲੇਰਕੋਟਲੇ ਦੇ ਨਾਲ ਕੋਈ ਰੰਜਿਸ਼ ਕੱਢੀ ਜਾ ਰਹੀ ਹੈ ਕਿ ਮਲੇਰਕੋਟਲੇ ਨੂੰ ਨਾ ਕੋਈ ਅਹੁਦਾ ਮੰਤਰੀ ਬਣਾਇਆ ਗਿਆ ਐਮਐਲਏ ਸਾਹਿਬ ਨੂੰ, ਤੇ ਨਾ ਕੋਈ ਚੇਅਰਮੈਨੀ ਦਿੱਤੀ ਗਈ, ਨਾ ਸਰਕਾਰੀ ਕਾਲਜ ਬਣਦਾ ਬਣਦਾ ਸੀ ਜਿਹੜਾ, ਉਹ ਵੀ ਇਹਨਾਂ ਨੇ ਮਤਲਬ ਉਹਨੂੰ ਖੂਹ ਖਾਤੇ ਪਾ ਦਿੱਤਾ ਗਿਆ। ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਦੋਸਤੋ ਕਿ ਸਾਡੇ ਮਲੇਰਕੋਟਲੇ ਦਾ ਅੱਜ ਹਾਲਤ ਇਹ ਹੈ ਕਿ ਇੱਥੇ ਦਿੱਤੀਆਂ ਹੋਈਆਂ ਚੀਜ਼ਾਂ ਵੀ ਖੋਹ ਲਈਆਂ ਗਈਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਦੋਸਤੋ। ਜੇਕਰ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਕਿ ਕਾਲਜ ਕੋਈ ਬਣਨ ਜਾ ਰਿਹਾ ਜਾਂ ਕੋਈ ਹੋਰ ਨਵੀਂ ਕਹਾਣੀ ਹੋਵੇ ਤਾਂ ਜਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।